ਜੈ ਮਸਤਾਂ ਦੀ। ਮਾਨਯੋਗ ਡੀਸੀ ਸਾਹਿਬ ਹਿਮਾਂਸ਼ੂ ਅਗਰਵਾਲ ਜੀ ਦੇ ਹਦਾਇਤਾਂ ਅਨੁਸਾਰ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਦੀ ਹਦਾਇਤਾਂ ਮੁਤਾਬਕ ਪ੍ਰਸ਼ਾਸਨ ਦੀ ਡਿਊਟੀ ਲੱਗੀ ਸੀ ਬਾਪੂ ਲਾਲ ਬਾਦਸ਼ਾਹ ਦਾ ਮੇਲਾ ਕਰਾਉਣ ਦੀ, ਤੇ ਪ੍ਰਮਾਤਮਾ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਪਿਛਲੇ 3 ਦਿਨ ਤੋਂ ਬਾਬਾ ਜੀ ਦਾ ਮੇਲਾ ਬਹੁਤ ਸਫਲਤਾਪੂਰਵਕ, ਬੜੇ ਸ਼ਾਂਤਮਈ ਢੰਗ ਨਾਲ ਚੱਲ ਰਿਹਾ। ਤੇ ਅੱਜ ਬਾਬਾ ਜੀ ਦੇ ਮੇਲੇ ਦਾ ਚੌਥਾ ਦਿਨ ਆ। ਤੇ ਅੱਜ ਸਾਡੇ ਇਸ ਮੇਲੇ ਦੇ ਵਿੱਚ ਪੰਜਾਬ ਦੇ ਬਹੁਤ ਵਧੀਆ ਵਧੀਆ ਫਨਕਾਰ ਆ ਰਹੇ ਨੇ, ਜਿੱਦਾਂ ਸਾਡੇ ਕੋਲ ਪਹੁੰਚ ਚੁੱਕੇ ਨੇ ਮਨਜੀਤ ਸਹੋਤਾ ਜੀ, ਉਹਨਾਂ ਤੋਂ ਬਾਅਦ ਮਿਸਟਰ ਸਾਜ ਜੀ, ਉਹ ਆਪਣੇ ਪ੍ਰੋਗਰਾਮ ਪੇਸ਼ ਕਰਨਗੇ। ਉਹਨਾਂ ਤੋਂ ਬਾਅਦ ਸਾਡੇ ਕੋਲ ਰਣਜੀਤ ਰਾਣਾ ਜੀ, ਉਹਨਾਂ ਤੋਂ ਬਾਅਦ ਸਾਡੇ ਕੋਲ ਕਮਲ ਖਾਨ ਜੀ। ਸੋ ਪੰਜਾਬ ਦੇ ਬਹੁਤ ਹੀ ਫੇਮਸ ਕਲਾਕਾਰ ਸਾਡੇ ਕੋਲ ਪਹੁੰਚ ਚੁੱਕੇ ਆ। ਅਸੀਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਦੇ ਦਰਬਾਰ ਉੱਤੇ ਹੁੰਮ ਹੁਮਾ ਕੇ ਪਹੁੰਚੋ, ਆਪਣੇ ਪਰਿਵਾਰ ਸਮੇਤ ਆਓ, ਬਾਬਾ ਜੀ ਦੇ ਦਰਸ਼ਨ ਮੇਲੇ ਕਰੋ, ਪਰਮਾਤਮਾ ਦੀਆਂ ਖੁਸ਼ੀਆਂ ਪਾਓ ਤੇ ਮੇਲੇ ਦੀ ਰੌਣਕ ਵਧਾਓ। ਸੋ ਸਾਰਿਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਬਾਬਾ ਜੀ ਦਰਬਾਰ ਤੇ ਪਹੁੰਚੋ ਤੇ ਦਰਬਾਰ ਦੀਆਂ ਰੌਣਕਾਂ ਵਧਾਓ। ਹਾਂ, ਇੱਕ ਬੇਨਤੀ ਅਸੀਂ ਕਰਾਂਗੇ ਸਾਰੇ ਵੀਰਾਂ ਨੂੰ ਕਿ ਸਾਡਾ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ ਕਰਕੇ ਆਵੇ, ਕਿਉਂਕਿ ਜੇ ਆਪਾਂ ਦਰਬਾਰ ਤੇ ਆਉਣਾ ਤੇ ਸੱਚੇ ਮਨ ਨਾਲ ਆਓ, ਸੱਚੇ ਮਨ ਨਾਲ ਸ਼ਰਧਾ ਨਾਲ ਮੱਥਾ ਟੇਕੋ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਮਸਤਾਂ ਦੀ।